ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ। ਸੋ ਟਾਈਮਿੰਗ ਹੋਇਆ ਸੀਗਾ ਕਰੀਬ ਸਵੇਰ ਦੇ 8:30 ਵਜੇ ਹੋਏ ਸੀਗੇ ਤੇ ਮੈਂ ਆਪਣਾ ਅੱਜ ਰੂਟੀਨ ਸ਼ੁਰੂ ਕਰਤਾ ਤੇ ਅੱਜ ਦਿਨ ਬੁੱਧਵਾਰ ਹੈ, ਤਰੀਕ 5 ਹੈ। ਸੋ ਮੇਰੇ ਮੰਮਾ ਆਏ ਹੋਏ ਸੀਗੇ ਮੈਨੂੰ ਛੱਡਣ ਵਾਸਤੇ ਤੇ ਉਹ ਸਵੇਰ ਸਵੇਰ 8 ਵਜੇ ਹੀ ਚਲ ਗਏ ਸੀ, ਕਿਉਂਕਿ ਮੇਰੀ ਮੰਮੀ ਨੇ ਦੁਕਾਨ ਤੇ ਜਾਣਾ ਹੁੰਦਾ ਹੈਗਾ। ਫਿਰ ਮੰਮਾ ਤੇ ਪਾਪਾ ਦਾ ਕੰਮ ਹੈ, ਤਾਂ ਕਰਕੇ ਮੰਮਾ ਫਿਰ ਸਵੇਰ 8 ਵਜੇ ਚਲ ਗਏ ਸੀ ਤੇ 9 ਤੋਂ ਬਾਅਦ 9:30 ਮੈਨੂੰ ਫੋਨ ਆ ਗਿਆ ਸੀ ਮੰਮੀ ਦਾ ਕਿ ਮੈਂ ਪਹੁੰਚ ਗਈ ਹਾਂ। ਤੇ ਬਸ ਉਸ ਤੋਂ ਬਾਅਦ ਫਿਰ ਮੰਮੀ ਦੇ ਜਾਣ ਤੋਂ ਬਾਅਦ, ਮੰਮੀ ਨੇ ਨਾਸ਼ਤਾ ਕਰਕੇ ਗਏ ਸੀ ਮੰਮੀ, ਤੇ ਮੰਮੀ ਦੇ ਜਾਣ ਤੋਂ ਬਾਅਦ ਫਿਰ ਮੈਂ ਆਪਣਾ ਰੂਟੀਨ ਸ਼ੁਰੂ ਕਰਤਾ। ਸਭ ਤੋਂ ਪਹਿਲਾਂ ਨਹਾ ਕੇ ਉਸ ਤੋਂ ਬਾਅਦ ਫਿਰ ਮੈਂ ਬਰਤਨ ਕਰੇ ਆਪਣੇ, ਕਿਉਂਕਿ ਸਵੇਰ ਦੇ ਰੋਟੀ ਵਾਲੇ ਸਾਰੇ ਨਾਸ਼ਤਾ ਕਰ ਲਿਆ ਸੀਗਾ। ਸਵੇਰੇ ਹੀ ਮੰਮੀ ਨੇ ਨਾਸ਼ਤਾ ਬਣਾਤਾ ਸੀ ਸਾਰਿਆਂ ਨੂੰ। ਤੇ ਬਸ ਫਿਰ ਮੈਂ ਬਰਤਨ ਹੋਏ ਪਏ ਸੀ, ਮੈਂ ਕਿਹਾ ਚਲੋ ਸਾਫ਼ ਕਰ ਲੈਂਦੀ ਹਾਂ। ਜਿਵੇਂ ਹੀ ਮੈਂ ਕੱਲ੍ਹ ਆਈ, ਉਸ ਤੋਂ ਬਾਅਦ ਫਿਰ ਮੈਨੂੰ ਬਹੁਤ ਜ਼ਿਆਦਾ ਥਕਾਵਟ ਹੋਈ ਪਈ ਸੀ, ਕਿਉਂਕਿ ਇੱਕ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਸੀ ਕਿ ਮੇਰਾ ਗਰਦਨ ਬਹੁਤ ਦੁਖ ਰਹੀ ਸੀ, ਨਾਲ ਸਿਰ ਪੀੜ ਹੋ ਰਿਹਾ ਸੀ ਬਹੁਤ ਜ਼ਿਆਦਾ। ਤਾਂ ਬਸ ਉਸ ਤੋਂ ਬਾਅਦ ਫਿਰ ਮੈਂ ਕੋਈ ਕੰਮ ਨਹੀਂ ਕੀਤਾ ਰਾਤੀ, ਥੋੜ੍ਹੇ ਜਿਹੇ ਬਰਤਨ ਹੀ ਕਰੇ ਤੇ ਫਿਰ ਮੈਂ ਸੌ ਗਈ ਸੀ। ਬਟ ਫਿਰ ਮੈਂ ਸਵੇਰੇ ਉੱਠ ਕੇ ਆਪਣਾ ਸਾਰਾ ਰੂਟੀਨ ਸ਼ੁਰੂ ਕੀਤਾ। ਸਵੇਰੇ ਸਵੇਰੇ ਉੱਠ ਕੇ ਫਿਰ ਮੈਂ ਪਹਿਲਾਂ ਨਹਾਈ, ਨਹਾ ਕੇ ਫਿਰ ਮੈਂ ਆਪਣਾ ਬਰਤਨ ਤੇ ਫਿਰ ਆਪਣਾ ਸਾਰਾ ਕਿਚਨ ਸਾਫ਼ ਕਰਿਆ, ਕਿਉਂਕਿ ਨਾਸ਼ਤਾ ਮੰਮੀ ਨੇ ਬਣਾ ਦਿੱਤਾ ਸੀ, ਸਾਰਿਆਂ ਨੇ ਕਰ ਲਿਆ ਸੀਗਾ। ਤੇ ਫਿਰ ਮੰਮੀ ਨੇ ਮੈਨੂੰ ਸਬਜ਼ੀ ਵੀ ਕੱਟ ਕੇ ਦਿੱਤੀ। ਮੰਮੀ ਕਹਿੰਦੇ ਤੋਰੀਆਂ ਪਈਆਂ ਨੇ, ਚੱਲ ਆਪਾਂ ਇਹੀ ਬਣਾ ਲੈਂਦੇ ਹਾਂ, ਕਿਉਂਕਿ ਅਸੀਂ ਤਿੰਨ ਚਾਰ ਜਣੇ ਆ ਖਾਣ ਵਾਲੇ, ਥੋੜ੍ਹਾ ਥੋੜ੍ਹਾ ਸਾਡੇ ਘਰ ਸਬਜ਼ੀ ਜ਼ਿਆਦਾ ਨਹੀਂ ਲੱਗਦੀ, ਥੋੜ੍ਹੀ ਥੋੜ੍ਹੀ ਲੱਗਦੀ ਹੈ। ਫਿਰ ਉਸ ਹਿਸਾਬ ਨਾਲ ਫਿਰ ਅਸੀਂ ਉਨੀ ਕੁ ਬਣਾਉਂਦੇ ਹਾਂ ਕਿ ਚਲੋ ਤਾਜ਼ਾ ਤਾਜ਼ਾ ਖਾਇਆ ਜਾਂਦਾ ਹੈਗਾ। ਤੇ ਮੈਂ ਆਟਾ ਵੀ ਉਨਾ ਕੁ ਗੁੰਨਦੀ ਹਾਂ ਇੱਕ ਟਾਈਮ ਦਾ ਜਾਂ ਦੋ ਟਾਈਮ ਦਾ, ਕਿ ਜਿੰਨਾ ਕੁ ਖਾਇਆ ਜਾਏ, ਬਣਾਇਆ ਜਾਏ। ਤੇ ਬਸ ਹੁਣ ਮੈਂ ਆਪਣਾ ਸਾਰਾ ਬਰਤਨ ਕਰਕੇ ਆਪਣਾ ਗੈਸ ਚੁੱਲ੍ਹਾ ਤੇ ਸਾਰੀ ਅੱਜ ਮੈਂ ਆਪਣੇ ਘਰ ਦੀ ਡੀਪ ਕਲੀਨਿੰਗ ਕੀਤੀ।
ਕਿਉਂਕਿ ਮੈਨੂੰ ਗਿਆਂ ਨੂੰ ਕਾਫੀ ਦਿਨ ਹੋ ਗਏ ਸੀ ਤੇ ਮੈਂ ਬਹੁਤ ਜ਼ਿਆਦਾ ਬੋਰ ਹੋ ਗਈ ਸੀ, ਕਿਉਂਕਿ ਇੰਨੇ ਦਿਨ ਹੋ ਗਏ, ਮੈਂ 3-4 ਦਿਨ ਆਪਣੀ ਮੰਮੀ ਘਰ ਲਗਾ ਕੇ ਆਈ ਹਾਂ, ਤਾਂ ਉੱਥੇ ਮੈਨੂੰ ਕੰਮ ਕਰਨ ਦਾ ਜ਼ਿਆਦਾ ਕੁਝ ਸਮਝ 'ਚ ਨਹੀਂ ਆਉਂਦਾ ਸੀਗਾ, ਕਿਉਂਕਿ ਹਰ ਕਿਸੇ ਨੂੰ ਆਪਣੇ ਘਰ ਦਾ ਆਪ ਹੀ ਹਿਸਾਬ ਹੁੰਦਾ ਹੈਗਾ। ਮੈਨੂੰ ਕਿਸੇ ਦੇ ਘਰ ਦਾ ਜਾ ਕੇ ਹਿਸਾਬ ਜਲਦੀ ਨਹੀਂ ਆਉਂਦਾ ਗਾ। ਤੇ ਮੇਰੇ ਤੋਂ ਜਿੰਨਾ ਹੁੰਦਾ ਉਤਲੇ ਉਤਲੇ ਜਿਵੇਂ ਭਾਂਡੇ ਮਾਂਜਤੇ ਜਾਂ ਕੋਈ ਨਾਲ ਥੋੜ੍ਹਾ ਬਹੁਤ ਕਰਾਤਾ, ਮੈਂ ਓਨਾ ਕੁ ਕਰਾਉਂਦੀ ਰਹਿੰਦੀ ਹਾਂ। ਬਟ ਮੈਂ ਹੁਣ ਉੱਥੇ ਬੋਰ ਹੋਈ ਪਈ ਸੀ, ਕਿਉਂਕਿ ਮੈਨੂੰ ਜਿਹੜਾ ਬੰਦਾ ਕੰਮ ਕਰਦਾ ਉਹ ਤੋਂ ਵਿਹਲਾ ਨਹੀਂ ਬੈਠਿਆ ਜਾਂਦਾ। ਤਾਂ ਫਿਰ ਹੁਣ ਜਦੋਂ ਮੈਂ ਆਪਣੇ ਘਰ ਆਈ ਤਾਂ ਫਿਰ ਆਪਣਾ ਉਹੀ ਰੂਟੀਨ ਸ਼ੁਰੂ ਕੀਤਾ, ਤਾਂ ਅੱਜ ਮੇਰਾ ਦਿਨ ਬਹੁਤ ਵਧੀਆ ਬੀਤਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਅੱਜ ਮੈਂ ਆਪਣੇ ਘਰ ਦੇ ਵਿੱਚ ਪੂਰੀ ਡੀਪ ਕਲੀਨਿੰਗ ਕੀਤੀ। ਸਾਰੀਆਂ ਹੀ ਜਿੱਥੋਂ ਜਿੱਥੋਂ ਮੈਨੂੰ ਲੱਗ ਰਿਹਾ ਸੀ ਡਸਟ ਹੈ, ਉੱਥੇ ਉੱਥੇ ਮੈਂ ਚੰਗੀ ਤਰ੍ਹਾਂ ਕਲੀਨ ਕੀਤਾ। ਮੈਂ ਸਾਰਾ ਟੇਬਲ ਸਭ ਹਰ ਚੀਜ਼ ਕੱਲੀ ਕੱਲੀ ਨੂੰ ਮੈਂ ਅੱਜ ਕੀਤਾ। ਕੁਛ ਰਹਿ ਗਿਆ ਥੋੜ੍ਹਾ ਬਹੁਤ, ਕੱਲ੍ਹ ਕਰੂੰਗੀ, ਬਾਕੀ ਮੈਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਮੈਂ ਸੋਚ ਰਹੀ ਹਾਂ ਮੈਂ ਫਰਿੱਜ ਵੀ ਸਾਫ਼ ਕਰ ਲਾਂ ਕੱਲ੍ਹ ਨੂੰ ਤੇ ਕਰਾਂਗੀ। ਤੇ ਬਸ ਹੁਣ ਮੈਂ ਆਪਣਾ ਲੱਗੀ ਹੋਈ ਸੀ ਕੰਮ ਕਰਨ, ਤੇ ਇੱਕ ਨਾ ਕੋਲੇ ਦੇ ਵਿੱਚ ਉੱਥੇ ਅਚਾਰ ਪਿਆ ਸੀ, ਮੈਂ ਕਿਹਾ ਚਲੋ ਇਹਨੂੰ ਬਾਕਸ ਦੇ ਵਿੱਚ ਪਾ ਦਿੰਦੀ ਹਾਂ, ਡੱਬੇ ਦੇ ਵਿੱਚ। ਤਾਂ ਹੁਣ ਉਹਨੂੰ ਪਾ ਕੇ ਫਿਰ ਮੈਂ ਕਿਹਾ ਅੱਜ ਮੈਂ ਵੈਸੇ ਪੌਣੇ ਵੀ ਧੋਏ ਸੀ, ਕਾਫੀ ਹੋਏ ਪਏ ਸੀਗੇ, ਮੈਂ ਕਿਹਾ ਚਲੋ ਧੋ ਦਿੰਦੀ ਹਾਂ। ਉਹ ਸੁੱਕਣੇ ਪਾ ਦਿੱਤੇ ਸੀਗੇ, ਬਾਹਰ ਹੀ ਪਾਏ ਸੀਗੇ ਅੱਜ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੇ ਜਿਹੜੇ ਕੰਮ ਹੁੰਦੇ ਆ ਲੱਗਦੀ ਰਹੀ, ਤੇ ਨਾਲ ਹੀ ਜਿਹੜਾ ਮਿਕਸੀ ਦੇ ਕੋਲ ਟੇਬਲ ਪਿਆ, ਉਹਦੇ ਉੱਤੇ ਬਹੁਤ ਜ਼ਿਆਦਾ ਡਸਟ ਚੜ੍ਹੀ ਪਈ ਸੀਗੀ, ਤੇ ਫਿਰ ਮੈਂ ਉਹਨੂੰ ਸਾਫ਼ ਕਰਨ ਲੱਗ ਗਈ ਸੀਗੀ। ਚੰਗੀ ਤਰ੍ਹਾਂ ਮੈਂ ਗਿੱਲਾ ਕੱਪੜਾ ਕਰਕੇ ਉਹਨੂੰ ਸਾਫ਼ ਕੀਤਾ। ਤੇ ਬਸ ਉਸ ਤੋਂ ਬਾਅਦ ਫਿਰ ਮੇਰੇ ਕੁਛ ਜਿਹੜੇ ਬਰਤਨ ਮੈਂ ਆਪਣਾ ਧੋਏ ਸੀਗੇ, ਫਿਰ ਉਹ ਵੀ ਜੋੜਨ ਵਾਲੇ ਸੀ, ਫਿਰ ਮੈਂ ਉਹ ਵੀ ਜੋੜ ਦਿੱਤੇ ਸੀ ਰੈਕ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਮੈਂ ਕਿਚਨ ਦੇ ਵਿੱਚ ਜੋ ਸਾਰੇ ਡੀਪ ਕਲੀਨਿੰਗ ਸਫਾਈ ਸਭ ਕਰ ਲਈ। ਉਸ ਤੋਂ ਬਾਅਦ ਫਿਰ ਮੈਂ ਝਾੜੂ ਮਾਰਨ ਲੱਗ ਗਈ, ਕਿਉਂਕਿ ਨਾ ਨੀਚੇ ਨਾ ਮੋਕਸ਼ ਨੇ ਲੀਚੀਆਂ ਵਾਲੇ ਛਿਲਕੇ ਜਿਹੇ ਖਿਲਾਰੇ ਹੋਏ ਸੀਗੇ, ਤੇ ਬਸ ਫਿਰ ਮੈਂ ਉਹ ਇਕੱਠੇ ਕਰਕੇ ਆਪਣਾ ਕਿਚਨ ਦੇ ਵਿੱਚ ਹੀ ਇੱਕ ਵਾਰ ਮਾਰਿਆ ਸੀਗਾ ਮੈਂ ਝਾੜੂ, ਤੇ ਫਿਰ ਇਕੱਠਾ ਕਰਕੇ ਬਾਹਰ ਲੈ ਜਾਊਂਗੀ। ਤੇ ਮੋਕਸ਼ੀ ਤੇ ਉਹਦੇ ਦਾਦੂ ਖੇਲ ਰਹੇ ਸੀ ਦੋਨੋਂ ਜਣੇ। ਤੇ ਫਿਰ ਮੈਂ ਆ ਜਾਂਦੀ ਹਾਂ ਆਪਣਾ ਝਾੜੂ ਮਾਰਨ ਤੋਂ ਬਾਅਦ ਸਬਜ਼ੀ ਬਣਾਉਣ 'ਚ, ਕਿਉਂਕਿ ਸਬਜ਼ੀ ਕੱਟੀ ਪਈ ਸੀਗੀ ਤੇ ਮੈਂ ਪਿਆਜ਼ ਤੇ ਟਮਾਟਰ ਵਗੈਰਾ ਸਾਰਾ ਸਮਾਨ ਤੜਕਾ ਕੱਟ ਲਿਆ ਸੀਗਾ। ਕੱਟ ਕੇ ਫਿਰ ਮੈਂ ਕਿਹਾ ਚਲੋ ਫਟਾਫਟ ਤੜਕਾ ਹੀ ਲਗਾ ਲਾਂ, ਤਾਂ ਫਿਰ ਮੈਂ ਆਪਣਾ ਤੜਕਾ ਲਗਾਉਣ ਲੱਗ ਗਈ ਸੀਗੀ। ਤੇ ਬਸ ਇਸ ਵਧੀਆ ਅੱਜ ਦਾ ਦਿਨ ਮੇਰਾ ਬੀਤ ਗਿਆ। ਸੋ ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਫਰੈਂਡਸ। ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਪਲੀਜ਼ ਸਪੋਰਟ ਕਰੋ ਤੇ ਹਰ ਰੋਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਮੇਰੀ ਵੀਡੀਓ ਹਰ ਰੋਜ਼ ਆਉਂਦੀ ਹੈਗੀ 11 ਤੋਂ 12 ਦੇ ਵਿੱਚ ਵਿੱਚ, ਸੋ ਮੇਰੀ ਵੀਡੀਓ ਨੂੰ ਡੇਲੀ ਦੇਖਿਆ ਕਰੋ। ਤੇ ਬਸ ਆਪਾਂ ਇਹੀ ਕਹਿਣਾ ਸੀ ਤੁਹਾਨੂੰ। ਸੋ ਮੈਂ ਹੁਣ ਸਬਜ਼ੀ ਬਣਾ ਲਈ। ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੇਰੇ ਜਿਹੜੇ ਬਰਤਨ ਮੈਂ ਧੋਏ ਸੀਗੇ, ਮੈਂ ਕਿਹਾ ਚਲੋ ਇਹਨੂੰ ਰੈਕ ਦੇ ਵਿੱਚ ਜੋੜ ਦਿੰਦੀ ਹਾਂ ਸਹੀ ਤਰੀਕੇ ਨਾਲ।
ਕਿਉਂਕਿ ਫਿਰ ਇਹ ਹੋ ਜਾਂਦਾ ਕਿ ਹੁਣ ਸੁੱਕੇ ਪਏ ਨੇ, ਹੁਣ ਤਾਂ ਜੋੜ ਦਿੰਦੀ ਹਾਂ। ਫਿਰ ਮੋਕਸ਼ੀ ਵੀ ਕਈ ਵਾਰ ਇਹ ਕਰਦੀ ਹੈ ਕਿ ਮੈਂ ਜਿਹੜੇ ਬਰਤਨ ਧੋ ਕੇ ਲਗਾਉਂਦੀ ਹਾਂ ਨਾ ਟੋਕਰੇ ਦੇ ਵਿੱਚ, ਟੋਕਰਾ ਹੀ ਲੈ ਲੈਂਦੀ ਹੈ, ਫਿਰ ਸਾਰੇ ਬਰਤਨ ਖਿਲਾਰਨ ਲੱਗ ਜਾਂਦੀ ਹੈਗੀ। ਮੈਨੂੰ ਐਵੇਂ ਸੀਗਾ ਕਿ ਚਲੋ ਇਹਨਾਂ ਨੂੰ ਜੋੜ ਦਿੰਦੀ ਹਾਂ ਕਿ ਹੁਣ ਸੁੱਕ ਗਏ ਨੇ। ਅਤੇ ਫਿਰ ਮੈਂ ਅੱਜ ਆਪਣਾ ਕਿਚਨ ਦੇ ਵਿੱਚ ਪੂਰਾ ਇੱਕ ਵੀ ਬਰਤਨ ਇੱਧਰ ਤੋਂ ਉੱਧਰ ਨਹੀਂ ਕਰਨ ਦਿੱਤਾ। ਮੈਂ ਆਪਣੇ ਕਿਚਨ ਨੂੰ ਵਧੀਆ ਕਲੀਨ ਰੱਖਿਆ ਅੱਜ, ਕਿਉਂਕਿ ਇੱਕ ਤਾਂ ਜਦੋਂ ਆਪਾਂ ਕਿਤੋਂ ਆਈਏ ਬਾਹਰੋਂ, ਆਪਾਂ ਨੂੰ ਐਵੇਂ ਹੋ ਜਾਂਦਾ ਹੈ ਕਿ ਹਾਂ ਵੀ ਇੰਨੇ ਦਿਨ ਹੋ ਗਏ ਆਪਾਂ ਬੋਰ ਹੋ ਰਹੇ ਸੀ, ਅੱਜ ਜਿੰਨਾ ਹੋ ਸਕਦਾ ਆਪਣੇ ਘਰ ਦਾ ਕੰਮ ਕਰ ਹੀ ਲਈਏ। ਤਾਂ ਫਿਰ ਮੈਂ ਹੁਣ ਜਿੰਨਾ ਮੇਰੇ ਤੋਂ ਟਾਈਮ ਲੱਗ ਰਿਹਾ ਸੀ ਮੋਕਸ਼ੀ ਦੇ ਨਾਲ ਨਾਲ, ਓਨਾ ਮੈਂ ਕਰੀ ਜਾ ਰਹੀ ਸੀ। ਮੋਕਸ਼ੀ ਆਪਣੇ ਦਾਦੂ ਨਾਲ ਖੇਲ ਰਹੀ ਸੀਗੀ। ਵੈਸੇ ਉਹਨੇ ਮੈਨੂੰ ਬਿਲਕੁਲ ਪਰੇਸ਼ਾਨ ਨਹੀਂ ਕੀਤਾ ਘਰ ਆਣ ਕੇ। ਉੱਥੇ ਤਾਂ ਇਹਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ, ਇਹਦਾ ਦਿਲ ਹੀ ਨਾ ਲੱਗੇ ਉੱਥੇ। ਪਤਾ ਨਹੀਂ ਇਹਨੂੰ ਕੀ ਗੱਲ ਸੀ, ਕੀ ਹੋਇਆ, ਇਹ ਮੈਨੂੰ ਪਰੇਸ਼ਾਨ ਕਰੀ ਜਾਵੇ। ਹਾਰ ਕੇ ਮੈਨੂੰ ਵਾਪਸ ਆਉਣਾ ਹੀ ਪਿਆ ਆਪਣੇ ਘਰ। ਇੱਥੇ ਆਣ ਕੇ ਇਹਨੇ ਮੈਨੂੰ ਬਿਲਕੁਲ ਪਰੇਸ਼ਾਨ ਨਹੀਂ ਕੀਤਾ। ਕਦੇ ਆਪਣੇ ਖਿਡੌਣਿਆਂ ਨਾਲ ਖੇਲਣ ਲੱਗ ਜਾਂਦੀ ਹੈ, ਕਦੇ ਆਪਣੇ ਬੈਗ ਲੈ ਲੈਂਦੀ ਹੈ। ਹੁਣ ਆਪਣਾ ਘਰ ਤਾਂ ਆਪਣਾ ਹੀ ਹੁੰਦਾ ਦੇਖੋ ਹੈ ਨਾ, ਕੋਈ ਵੀ ਇਨਸਾਨ, ਆਪਾਂ ਜਿੱਥੇ ਮਰਜ਼ੀ ਜਾਈਏ, ਆਪਾਂ 10 ਦਿਨ ਰਹਿ ਲਾਂਗੇ, 15 ਦਿਨ ਰਹਿ ਲਾਂਗੇ, ਆਉਣਾ ਤਾਂ ਆਪਾਂ ਆਪਣੇ ਘਰ ਦੇ ਵਿੱਚ ਹੀ ਹੈ ਵਾਪਸ। ਸੋ ਮੈਨੂੰ ਵੀ ਐਵੇਂ ਸੀਗਾ ਕਿ ਚਲੋ 2 ਦਿਨ ਹੋਰ ਰਹਿ ਲੈਂਦੀ ਹਾਂ, ਫਿਰ ਜਾਣਾ ਤਾਂ ਘਰ ਹੀ ਹੈ। ਬਟ ਫਿਰ ਇਹਨੇ ਰਹਿਣ ਹੀ ਨਹੀਂ ਦਿੱਤਾ ਮੈਨੂੰ, ਫਿਰ ਮੈਂ ਆ ਗਈ ਆਪਣੇ ਘਰ। ਫਿਰ ਮੈਂ ਕਿਹਾ ਚਲੋ ਕੱਲ੍ਹ ਵੀ ਜਾਣਾ, ਸੋ ਅੱਜ ਚਲੀ ਜਾਂਦੇ, ਪਰੇਸ਼ਾਨ ਕਿਉਂ ਹੋਣਾ ਹੈ ਨਾ। ਅਤੇ ਬਸ ਫਿਰ ਹੁਣ ਆਪਣੇ ਸਾਰੇ ਕੰਮ ਕਰਨ ਤੋਂ ਬਾਅਦ ਸਬਜ਼ੀ ਨੂੰ ਤੜਕਾ ਲੱਗ ਗਿਆ, ਸਬਜ਼ੀ ਬਣ ਗਈ ਸੀ। ਫਿਰ ਮੈਂ ਕਿਹਾ ਚਲੋ ਆਟਾ ਗੁੰਨ ਲੈਂਦੀ ਹਾਂ। ਫਿਰ ਕੋਲੋਂ ਨਾਲ ਦੀ ਨਾਲ ਮੈਂ ਆਟਾ ਗੁੰਨ ਲਿਆ। ਫਿਰ ਆਟੇ ਵਾਲੀ ਪਰਾਤ ਵੀ ਧੋ ਦਿੱਤੀ ਫਿਰ ਨਾਲ ਦੀ ਨਾਲ ਹੀ ਮੈਂ, ਕਿਉਂਕਿ ਮੇਰਾ ਇਹੀ ਆਦਤ ਹੈ ਕਿ ਮੈਂ ਬਰਤਨ ਨਾ ਇਕੱਠੇ ਨਹੀਂ ਹੋਣ ਦਿੰਦੀ, ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹੈਗੀ। ਸੋ ਹਾਂਜੀ, ਫਿਰ ਵਾਰੀ ਆ ਜਾਂਦੀ ਹੈ ਮੇਰੇ ਲੋਬੀ ਦੀ ਚਾਦਰ ਚੇਂਜ ਕਰਨੀ ਸੀ, ਕਿਉਂਕਿ ਫਿਰ ਜਦੋਂ ਵੀ ਆਪਣੇ ਘਰ ਦੇ ਵਿੱਚ ਬਾਹਰੋਂ ਕਿਤੋਂ ਆਉਂਦੀ ਆਂਗੀ, ਤਾਂ ਫਿਰ ਮੈਨੂੰ ਇਹ ਹੁੰਦਾ ਕਿ ਆਹ ਚਾਦਰ ਮੈਲੀ ਹੈ ਤਾਂ ਇਹ ਚੇਂਜ ਕਰਦਾ, ਉਹ ਮੈਲੀ ਹੈ ਤਾਂ ਆਹ ਚੇਂਜ ਕਰਦਾ, ਕਿਉਂਕਿ ਮੈਨੂੰ ਤਾਂ ਫਿਰ ਪੂਰਾ ਐਂ ਚਾਹੀਦਾ ਕਿ ਮੈਂ ਪੂਰਾ ਸਾਫ਼ ਕਰ ਲਾਂ ਆਪਣਾ ਘਰ ਫਟਾਫਟ। ਅਤੇ ਫਿਰ ਮੈਨੂੰ ਨਾ ਜਦੋਂ ਮੈਂ ਆਪਣੇ ਘਰ ਨੂੰ ਪੂਰਾ ਪੂਰਾ ਸਾਫ਼ ਕਰ ਲੈਂਦੀ ਹਾਂ ਨਾ, ਮੈਨੂੰ ਬਹੁਤ ਅੱਛੀ ਫਰੈਸ਼ਨੈਸ ਵਾਲੀ ਨਾ ਫੀਲਿੰਗ ਆਉਂਦੀ ਕਿ ਹਾਂ ਹੁਣ ਠੀਕ ਹੈ, ਕਿ ਸਾਫ਼ ਹੋ ਗਿਆ। ਅਤੇ ਬਸ ਮੈਂ ਆਪਣੀ ਚਾਦਰ ਚੁੱਦਰ ਚੇਂਜ ਕੀਤੀ। ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਮੇਰੇ ਮੰਦਰ ਦੀ, ਕਿਉਂਕਿ ਫਿਰ ਮੈਂ ਕਾਫੀ ਦਿਨਾਂ ਬਾਅਦ ਆਈ ਹਾਂ ਕਿ ਮੰਦਰ 'ਤੇ ਵੀ ਬਹੁਤ ਜ਼ਿਆਦਾ ਧੂੜ ਆਈ ਪਈ ਸੀਗੀ, ਕਿਉਂਕਿ ਪਿੱਛੋਂ ਮੀਂਹ ਹਨੇਰੀ ਆਉਂਦਾ ਹੀ ਰਿਹਾ ਹੈਗਾ। ਐਵੇਂ ਤਾਂ ਮੰਮੀ ਕੰਮ ਕਰਦੇ ਸੀਗੇ, ਸਾਰੀ ਵੀ ਸਫਾਈਆਂ ਸਫੂਈਆਂ ਕਰਦੇ ਸੀ, ਬਟ ਫਿਰ ਵੀ ਮੈਨੂੰ ਇਹ ਹੁੰਦਾ ਕਿ ਜਿੰਨਾ ਮੈਂ ਆਪ ਕਰ ਲਾਂ ਹੈ ਨਾ, ਮੈਨੂੰ ਜਿੰਨਾ ਚਿਰ ਮੈਂ ਆਪ ਨਹੀਂ ਕਰਦੀ ਮੈਨੂੰ ਚੈਨ ਨਹੀਂ ਆਉਂਦਾ। ਮੈਂ ਫਿਰ ਜਿੰਨਾ ਹੁੰਦਾ ਕਿ ਚਲੋ ਕਰ ਲੈਂਦੀ ਹੈਗੀ। ਅਤੇ ਫਿਰ ਮੈਂ ਮੰਦਰ ਨੂੰ ਚੰਗੀ ਤਰ੍ਹਾਂ ਸਾਫ਼ ਕਰਿਆ, ਬਹੁਤ ਜ਼ਿਆਦਾ ਡਸਟ ਆਈ ਪਈ ਸੀ ਮੰਦਰ 'ਤੇ ਵੀ। ਅਤੇ ਵੈਸੇ ਮੰਦਰ ਦੀਆਂ ਨਾ ਅਸੀਂ ਫੋਟੋਆਂ ਨਵੀਆਂ ਲਿਆਉਣ ਵਾਲੀਆਂ ਹੋਈਆਂ ਪਈਆਂ ਸਾਡੀਆਂ, ਅਤੇ ਬਾਕੀ ਦੇਖੋ ਚਲੋ ਜਦੋਂ ਲਿਆਵਾਂਗੇ ਹੁਣ।
ਅਤੇ ਬਸ ਹੁਣ ਮੈਂ ਆਪਣੇ ਮੰਦਰ ਨੂੰ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕੈਬਿਨ ਨੂੰ ਸਾਫ਼ ਕਰੂੰਗੀ ਸਾਰਾ। ਅਤੇ ਅੱਜ ਕੱਲ੍ਹ ਮੌਸਮ ਦਾ ਕੁਛ ਸਮਝ 'ਚ ਨਹੀਂ ਆ ਰਿਹਾ, ਕਦੇ ਮੀਂਹ ਆਉਣ ਲੱਗ ਜਾਂਦਾ, ਕਦੇ ਹਨੇਰੀ, ਅਤੇ ਕਦੇ ਇੰਨੀ ਧੁੱਪ ਚੜ੍ਹ ਜਾਂਦੀ ਹੈ ਕਿ ਇੰਨੀ ਗਰਮੀ ਹੋ ਜਾਂਦੀ ਹੈ ਕਿ ਜੋ ਬਰਦਾਸ਼ਤ ਬਾਹਰ ਹੋ ਜਾਂਦੀ ਹੈ, ਕਿ ਫਿਰ ਐਂ ਹੋ ਜਾਂਦਾ ਕਿ ਇੰਨੀ ਗਰਮੀ ਦੇ ਵਿੱਚ ਤਾਂ ਰੋਟੀ ਬਣਾਉਣੀ ਵੀ ਔਖੀ ਹੋ ਜਾਂਦੀ ਹੈ ਆਪਾਂ ਨੂੰ, ਕਿਉਂਕਿ ਇੰਨੀ ਗਰਮੀ ਬਰਦਾਸ਼ਤ ਨਹੀਂ ਹੁੰਦੀ, ਕੋਈ ਵੀ ਹੈ, ਕਿਸੇ ਇਨਸਾਨ ਤੋਂ ਨਹੀਂ ਹੁੰਦੀ ਹੈਗੀ ਗਰਮੀ ਬਰਦਾਸ਼ਤ। ਬਟ ਫਿਰ ਇਹੀ ਹੈ ਕਿ ਜਦੋਂ ਮੌਸਮ ਠੰਡਾ ਹੋ ਜਾਂਦਾ ਹੈਗਾ, ਉਦੋਂ ਆਪਾਂ ਨੂੰ ਵਧੀਆ ਲੱਗਦਾ ਕਿ ਹਾਂ ਹੁਣ ਠੀਕ ਹੈਗਾ, ਇਹਦੇ ਵਿੱਚ ਆਪਾਂ ਬਾਹਰ ਵੀ ਫਿਰ ਸਕਦੇ ਹਾਂ, ਜੇ ਕਿਤੇ ਕੰਮ ਜਾਣਾ ਜਾ ਸਕਦੇ ਹਾਂ। ਜਦੋਂ ਗਰਮੀ ਫਿਰ ਤਾਂ ਆਪਾਂ ਕਿਤੇ ਵੀ ਨਹੀਂ ਜਾ ਸਕਦੇ, ਫਿਰ ਤਾਂ ਘਰ ਹੀ ਬੈਠੇ ਰਹੀਦਾ ਹੈ ਨਾ। ਅਤੇ ਬਸ ਹੁਣ ਮੈਂ ਤੁਹਾਨੂੰ ਇਹੀ ਕਹਿਣਾ ਸੀ ਸਾਰਿਆਂ ਨੂੰ ਕਿ ਮੈਂ ਹਰ ਰੋਜ਼ ਵੀਡੀਓ ਅਪਲੋਡ ਕਰਦੀ ਹਾਂ, ਅਤੇ ਮੈਨੂੰ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ। ਮੈਨੂੰ ਪਿਆਰਾ ਜਿਹਾ ਕਮੈਂਟ ਕਰਿਆ ਕਰੋ, ਸੋਹਣਾ ਜਿਹਾ, ਜਿਹਦੇ ਨਾਲ ਕਿ ਮੈਨੂੰ ਵੀ ਅੱਛਾ ਲੱਗੇ ਹੈ ਨਾ ਵੀ ਤੁਸੀਂ ਸਾਰੇ ਵਧੀਆ ਕਮੈਂਟ ਕਰ ਰਹੇ ਹੋ। ਅਤੇ ਬਸ ਆਪਾਂ ਇਸ ਤਰੀਕੇ ਨਾਲ ਆਪਣਾ ਕੰਮ ਕਰਦੇ ਰਹੀਦਾ ਹੈਗਾ। ਅਤੇ ਮੇਰਾ ਵੀਡੀਓ ਬਣਾਉਣ ਦਾ ਇੱਕ ਹੀ ਰੀਜ਼ਨ ਹੈ ਮੇਨ, ਕਿ ਆਪਾਂ ਹੈ ਨਾ ਇਹ ਹੁੰਦਾ ਕਿ ਹਰ ਕਿਸੇ ਨੂੰ ਕਿ ਆਪਾਂ ਕੀ ਕਰ ਸਕਦੇ ਹਾਂ ਹੈ ਨਾ ਆਪਣੇ ਆਪਣੇ ਲਈ, ਮੰਨ ਲਓ ਆਪਣੀ ਫੈਮਿਲੀ ਲਈ। ਬਟ ਮੈਂ ਕਰਨਾ ਚਾਹੁੰਦੀ ਹਾਂ ਆਪਣੀ ਫੈਮਿਲੀ ਲਈ, ਆਪਣੇ ਬੱਚੇ ਲਈ। ਸੋ ਬਸ ਤੁਹਾਡੇ ਬਿਨਾਂ ਮੈਂ ਕੁਝ ਵੀ ਨਹੀਂ। ਪਹਿਲੀ ਗੱਲ ਤਾਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਮੈਂ ਤੁਹਾਡੇ ਬਿਨਾਂ ਕੁਝ ਵੀ ਨਹੀਂ ਹਾਂ। ਜੇ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਹੀ ਮੈਂ ਅੱਗੇ ਵਧੂੰਗੀ, ਅਤੇ ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ ਮੈਨੂੰ ਸਪੋਰਟ ਕਰਿਆ ਕਰੋ ਅਤੇ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਬਸ ਫਿਰ ਸਾਡੇ ਪਤਾ ਕੀ ਹੋਇਆ ਹੋਇਆ ਹੈਗਾ, LED ਪਾਪਾ ਨਹੀਂ ਦੇਖ ਰਹੇ ਕਾਫੀ ਦਿਨਾਂ ਤੋਂ, ਸਾਡੇ ਘਰ ਕੋਈ ਨਹੀਂ ਦੇਖਦਾ, ਕਿਉਂਕਿ ਨਾ ਇਹਦੇ ਜਿਹੜੇ ਬੋਕਸ ਸੀਗਾ ਨਾ, ਉਹ ਨਾ ਜਿਹੜੀ ਕੇਬਲ ਸੀ ਨਾ ਆਉਂਦੀ ਨਹੀਂ ਪਈ ਸੀਗੀ, ਅਤੇ ਫਿਰ ਅਸੀਂ ਕੇਬਲ ਬੰਦ ਹੀ ਕਰਾ ਦਿੱਤੀ। ਅਤੇ ਫਿਰ ਉਹਨਾਂ ਜਿਹੜੀ LED ਉਹ 'ਤੇ ਬਹੁਤ ਜ਼ਿਆਦਾ ਮਿੱਟੀ ਧੂੜ ਆਈ ਪਈ ਸੀ। ਮੈਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਫਿਰ ਉਹਦੇ 'ਤੇ ਚੁੰਨੀ ਪਾ ਦਿੱਤੀ ਕੋਟਨ ਦੀ, ਕਿ ਹੁਣ ਇਹ ਹੈ ਕਿ ਇਹ 'ਤੇ ਆਪਣੀ ਜਿਹੜੀ LED ਹੈ ਨਾ ਤਾਂ ਖਰਾਬ ਹੋਏਗੀ, ਨਾ ਹੀ ਇਹ 'ਤੇ ਡਸਟ ਚੜ੍ਹੇਗੀ, ਤਾਂ ਹੁਣ ਸਾਫ਼ ਰਹੇਗੀ। ਤਾਂ ਫਿਰ ਮੈਂ ਸਾਰੀ ਆਪਣੀ ਕੈਬਿਨ ਸਾਫ਼ ਕਰ ਦਿੱਤੇ, ਕਿਉਂਕਿ ਨਾ ਬਹੁਤ ਜ਼ਿਆਦਾ ਧੂੜ ਆ ਜਾਂਦੀ ਆ ਉੱਡ ਕੇ ਆਪਣੀ LED 'ਤੇ ਸਾਰੇ ਪਾਸੇ, ਤਾਂ ਫਿਰ ਮੈਨੂੰ ਬਹੁਤ ਬੁਰੀ ਲੱਗਦੀ ਹੈ ਜਿਹੜੀ ਧੂੜ ਜਿਹੀ ਆ ਜਾਂਦੀ ਹੈਗੀ। ਅਤੇ ਬਸ ਫਿਰ ਮੈਂ ਚੰਗੀ ਤਰ੍ਹਾਂ ਕੈਬਿਨ ਨੂੰ ਸਾਫ਼ ਕਰਕੇ ਨਾ ਉੱਤੇ ਜਿਹੜਾ ਸਮਾਨ ਪਿਆ ਸੀ ਦੁਬਾਰਾ ਫਿਰ ਰੱਖ ਦੂੰਗੀ। ਹੁਣ ਇੱਥੇ ਮੋਕਸ਼ੀ ਆ ਗਈ ਸੀ, ਉਹ ਨਾ ਮੈਨੂੰ ਪਰੇਸ਼ਾਨ ਕਰਨ ਲੱਗ ਗਈ ਸੀਗੀ, ਅਤੇ ਫਿਰ ਮੈਨੂੰ ਕੰਮ ਨਹੀਂ ਕਰਨ ਦੇ ਰਹੀ ਸੀਗੀ, ਅਤੇ ਵਿੱਚ ਵਿੱਚੋਂ ਮੈਂ ਉਹਨੂੰ ਵੀ ਦੇਖ ਰਹੀ ਸੀ, ਨਾਲ ਨਾਲ ਕੰਮ ਕਰ ਰਹੀ ਸੀ। ਅਤੇ ਫਿਰ ਥੋੜ੍ਹੀ ਦੇਰ ਬਾਅਦ ਨਾ ਮੈਂ ਮੋਕਸ਼ੀ ਨੂੰ ਮੌਸੰਮੀ ਦੇ ਦਿੱਤੀ ਸੀ ਖਾਣ ਨੂੰ, ਵੀ ਚੱਲ ਖਾ ਲੈ, ਫਿਰ ਉਹ ਉਹਦੇ ਆਰੇ ਲੱਗ ਗਈ ਸੀਗੀ। ਅਤੇ ਫਿਰ ਮੈਂ ਆਪਣਾ ਕੰਮ ਕਰ ਲਿਆ ਸੀ ਆਰਾਮ ਨਾਲ, ਨਹੀਂ ਤਾਂ ਫਿਰ ਉਹ ਕੰਮ ਨਹੀਂ ਕਰਨ ਦਿੰਦੀ, ਵਿੱਚ ਵਿੱਚ ਹੱਥ ਮਾਰਦੀ ਰਹਿੰਦੀ ਹੈਗੀ। ਅਤੇ ਬਸ ਮੈਂ ਆਪਣਾ ਸਾਰਾ ਸਮਾਨ ਰੱਖ ਰੱਖ ਕੇ ਫਿਰ ਮੈਂ ਆ ਜੂਗੀ ਮੇਰੀ ਵਾਰੀ, ਆਪਣਾ ਪੋਚਾ ਵੀ ਲਗਾਉਣਾ ਹੈਗਾ। ਅਤੇ ਫਿਰ ਹੋਰ ਵੀ ਜਿੰਨਾ ਜਿੰਨਾ ਮੈਨੂੰ ਨਾਲ ਨਾਲ ਡਸਟ ਦਿਖ ਰਹੀ ਸੀ, ਮੈਂ ਨਾਲ ਨਾਲ ਸਾਫ਼ ਕਰ ਰਹੀ ਸੀਗੀ। ਅਤੇ ਬਸ ਫਿਰ ਮੈਂ ਆਪਣੇ ਰੂਮ ਦੇ ਵਿੱਚ ਆ ਜਾਂਦੀ ਹਾਂ। ਰੂਮ ਦੇ ਵਿੱਚ ਆਈ ਤਾਂ ਫਿਰ ਮੈਂ ਆਪਣੀ ਚਾਦਰ ਸਾਰੀ ਝਾੜੀ, ਅਤੇ ਫਿਰ ਆਪਣਾ ਬੈੱਡ ਦੀ ਢੋਂ ਵੀ ਚੰਗੀ ਤਰ੍ਹਾਂ ਸਾਫ਼ ਕਰੀ, ਉਹਦੇ ਉੱਤੇ ਵੀ ਬਹੁਤ ਜ਼ਿਆਦਾ ਮਿੱਟੀ ਆਈ ਸੀਗੀ। ਸਾਰਾ ਮੈਂ ਆਪਣਾ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਅਤੇ ਬਸ ਇਹਨੂੰ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਆਪਣੀ ਚਾਦਰ ਨੂੰ ਚੰਗੀ ਤਰ੍ਹਾਂ ਵਿਛਾ ਕੇ, ਸਾਰੇ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ, ਉਸ ਤੋਂ ਬਾਅਦ ਫਿਰ ਮੈਂ ਆਪਣਾ ਝਾੜੂ ਪੋਚਾ ਲਗਾਉਂਗੀ। ਹੁਣ ਆਪਾਂ ਹਰ ਰੋਜ਼ ਹਰ ਕੋਨੇ ਨੂੰ ਸਾਫ਼ ਨਹੀਂ ਕਰਦੇ, ਹੈ ਨਾ? ਤਾਂ ਆਪਾਂ ਨੂੰ ਮਹੀਨੇ 'ਚ ਇੱਕ ਵਾਰ ਆਪਣੇ ਘਰ ਦੇ ਕਿਸੇ ਨਾ ਕਿਸੇ ਕੋਨੇ ਨੂੰ ਜ਼ਰੂਰ ਸਾਫ਼ ਕਰਨਾ ਚਾਹੀਦਾ ਵੀ ਇਹ ਹੈ ਕਿ ਜਿਹੜੀ ਮਿੱਟੀ ਧੂੜ ਵੜੀ ਹੁੰਦੀ ਆ, ਉਹ ਸਾਫ਼ ਹੋ ਜਾਂਦੀ ਹੈਗੀ। ਅਤੇ ਫਿਰ ਮੇਰਾ ਇਹੀ ਕੰਮ ਹੈ, ਮੈਂ ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਜਿਹੜੇ ਮੇਰੇ ਕੋਨਿਆਂ 'ਚ ਹੁੰਦਾ, ਚੰਗੀ ਤਰ੍ਹਾਂ ਸਾਰੀਆਂ ਸਫਾਈਆਂ ਕਰ ਦਿੰਦੀ ਹੁੰਦੀ ਹੈਗੀ। ਅਤੇ ਬਸ ਇਸੇ ਤਰੀਕੇ ਨਾਲ ਮੈਂ ਆਪਣੇ ਘਰ ਨੂੰ ਸੋਹਣਾ ਸਾਫ਼ ਸੁਥਰਾ ਰੱਖਦੀ ਹੈਗੀ। ਅਤੇ ਕੁਛ ਬੱਚਾ ਹੈ ਘਰ ਦੇ ਵਿੱਚ, ਵੈਸੇ ਇਹ ਖਲਾਰਾ ਬਹੁਤ ਪਾ ਦਿੰਦੀ ਹੈ ਸਾਫ਼ ਸੁਥਰਾ, ਅਤੇ ਇਹ ਹੋ ਜਾਂਦਾ ਕਿ ਸਵੇਰੇ ਵਧੀਆ ਸਾਫ਼ ਲੱਗਦਾ ਅਤੇ ਸ਼ਾਮ ਨੂੰ ਐਵੇਂ ਹੋ ਜਾਂਦਾ ਕਿ ਪਤਾ ਨਹੀਂ ਜਿਵੇਂ ਸਵੇਰੇ ਸਫਾਈ ਨਹੀਂ ਕਰੀ ਅਸੀਂ, ਕਿਉਂਕਿ ਹੁਣ ਘਰ ਦੇ ਵਿੱਚ ਆਪਣੇ ਬੱਚਾ ਹੈਗਾ, ਉਹਨੇ ਤਾਂ ਖੇਲਣਾ ਹੀ ਹੈ ਅਤੇ ਖਲਾਰਾ ਵੀ ਪਾਉਣਾ, ਹੈ ਨਾ? ਹੁਣ ਜੇ ਖਲਾਰਾ ਨਹੀਂ ਪਾਉਣਗੇ ਤਾਂ ਇਹਨਾਂ ਬੱਚਿਆਂ ਨੇ ਕਦੋਂ ਪਾਉਣਾ? ਤਾਂ ਇਸ ਕਰਕੇ ਫਿਰ ਮੈਂ ਉਹਨੂੰ ਜ਼ਿਆਦਾ ਕੁਛ ਕਹਿੰਦੀ ਨਹੀਂ ਹੈਗੀ ਵੀ ਚਲੋ ਕੋਈ ਗੱਲ ਨਹੀਂ, ਬੱਚਾ ਹੀ ਆ, ਹੈ ਨਾ? ਆਪਾਂ ਜੇ ਜਦੋਂ ਆਪਾਂ ਵੀ ਬੱਚੇ ਹੁੰਦੇ ਸੀ, ਆਪਾਂ ਨੇ ਵੀ ਕਦੇ ਖਲਾਰਾ ਪਾਇਆ ਹੀ ਹੋਣਾ। ਤਾਂ ਇਹ ਸੋਚ ਕੇ ਫਿਰ ਮੈਂ ਉਹਨੂੰ ਕੁਛ ਨਹੀਂ ਕਹਿੰਦੀ ਵੀ ਚਲੋ ਕੋਈ ਨਹੀਂ, ਕਰ ਲੈਣ ਦਿਓ। ਅਤੇ ਬਸ ਫਿਰ ਮੈਂ ਆਪਣਾ ਸਾਰੇ ਘਰ ਦੇ ਅਤੇ ਫਿਰ ਮੈਂ ਸਾਰੇ ਘਰ ਦੇ ਵਿੱਚ ਲਗਾ ਦੂੰਗੀ ਪੋਚਾ। ਫਿਰ ਪੋਚਾ ਤਾਂ ਆਪਣੇ ਹਰ ਇੱਕ ਲੇਡੀਜ਼ ਦਾ ਮੇਨ ਹੀ ਹੁੰਦਾ ਘਰ ਦੇ ਵਿੱਚ ਲਗਾਉਣਾ, ਕਿਉਂਕਿ ਫਿਰ ਇਹ ਹੁੰਦਾ ਕਿ ਜੇ ਪੋਚਾ ਲਗਾ ਰਹੇ ਹਾਂ, ਚੰਗੀ ਤਰ੍ਹਾਂ ਕੋਨਿਆਂ ਕੋਨਿਆਂ ਦੇ ਵਿੱਚ ਹੀ ਲਗਾ ਦਈਏ। ਤਾਂ ਫਿਰ ਮੈਂ ਆਪਣਾ ਪੋਚਾ ਚੰਗੀ ਤਰ੍ਹਾਂ ਲਗਾਇਆ ਸੀ। ਮੋਕਸ਼ੀ ਨੂੰ ਮੈਂ ਅੰਦਰ ਬਿਠਾਤਾ ਸੀ ਰੂਮ ਦੇ ਵਿੱਚ ਵੀ ਤੂੰ ਹੁਣ ਬਹਿ ਜਾ, ਮੈਨੂੰ ਪੋਚਾ ਲਗਾ ਲੈਣ ਦੇ। ਤਾਂ ਬਸ ਉਹ ਬੈਠ ਗਈ ਸੀ ਆਰਾਮ ਨਾਲ ਅਤੇ ਫਿਰ ਮੈਂ ਆਪਣਾ ਪੋਚਾ ਲਗਾਉਣ ਲੱਗ ਗਈ ਸੀ।
ਤੇ ਉਸ ਤੋਂ ਬਾਅਦ ਫਿਰ ਮੈਂ ਪੋਚਾ ਲਗਾਉਣ ਤੋਂ ਬਾਅਦ ਮੇਰੇ ਦਰਵਾਜ਼ੇ ਦਰਵੂਜੇ ਸਾਰੇ ਹੀ ਬਹੁਤ ਜ਼ਿਆਦਾ ਗੰਦੇ ਹੋਏ ਪਏ ਸੀ। ਫਿਰ ਮੈਂ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਿਆ ਅਤੇ ਬਸ ਸਾਫ਼ ਕਰਨ ਤੋਂ ਬਾਅਦ ਮੈਂ ਬਾਹਰਲੇ ਏਰੀਏ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਸੀ, ਸਾਰਾ ਪੋਚਾ ਲਗਾਤਾ ਸੀ, ਸਭ ਬਾਥਰੂਮ ਸਭ ਧੋ ਲਿਆ ਸੀ। ਬਟ ਮੈਂ ਉਹ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਫਿਰ ਮੈਨੂੰ ਇਹ ਸੀਗਾ ਕਿ ਮੇਰੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ, ਕਿ ਫਿਰ ਤੁਹਾਨੂੰ ਵੀ ਤਾਂ ਨਹੀਂ ਮੈਂ ਬੋਰ ਕਰਨਾ, ਹੈ ਨਾ। ਤਾਂ ਕਰਕੇ ਫਿਰ ਮੈਂ ਉਹ ਵੀਡੀਓ ਨਹੀਂ ਸ਼ੂਟ ਕੀਤੀ, ਉਹ ਕੱਲ੍ਹ ਨੂੰ ਕਰ ਲਾਂਗੇ ਆਪਾਂ। ਅਤੇ ਬਸ ਫਿਰ ਮੈਂ ਆਪਣਾ ਸਾਫ਼ ਕਰਨ ਲੱਗ ਗਈ ਸੀ ਕਿਉਂਕਿ ਇਹਦੇ 'ਤੇ ਵੀ ਬਹੁਤ ਜ਼ਿਆਦਾ ਮਿੱਟੀ ਧੂੜ ਚੜ੍ਹੀ ਪਈ ਸੀਗੀ। ਮੈਨੂੰ ਇਹ ਸੀ ਕਿ ਜਿੰਨਾ ਜਿੰਨਾ ਮੈਨੂੰ ਅੱਜ ਗੰਦਾ ਗੰਦਾ ਦਿਸੀ ਜਾਂਦਾ, ਮੈਂ ਉਹਨੂੰ ਉਹਨੂੰ ਸਾਫ਼ ਕਰੀ ਜਾਵਾਂ, ਤਾਂ ਮੈਂ ਕਰੀ ਜਾਂਦੀ ਸੀ। ਇੱਥੇ ਟਾਈਮ ਮੈਨੂੰ ਲੱਗਦਾ 11:15 ਦੇ ਕਰੀਬ ਟਾਈਮ ਹੋ ਗਿਆ ਸੀ। ਮੈਂ 2-3 ਘੰਟੇ ਦੇ ਵਿੱਚ ਅੱਜ ਸਾਰੀਆਂ ਸਫਾਈਆਂ ਕਰੀਆਂ ਚੰਗੀ ਤਰ੍ਹਾਂ। ਅਤੇ ਬਸ ਐਵੇਂ ਹੀ ਸਾਰਾ ਦਿਨ ਬੀਤ ਗਿਆ, ਪਤਾ ਹੀ ਨਹੀਂ ਲੱਗਿਆ ਕੰਮ ਕਰਦਿਆਂ ਕਰਦਿਆਂ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ 12 ਵਜੇ ਤੋਂ ਬਾਅਦ ਨਹੀਂ ਸ਼ੂਟਿੰਗ ਕਰੀ, ਮੇਰਾ ਕੰਮ ਕੰਪਲੀਟ ਹੋ ਗਿਆ ਸੀਗਾ। ਅਤੇ ਬਸ ਫਿਰ ਮੰਨੂ ਦੀ ਰੋਟੀ ਭੇਜ ਦਿੱਤੀ ਦੁਪਹਿਰੇ। ਅਤੇ ਮੋਕਸ਼ੀ ਆਪਣਾ ਅੱਜ ਹੁਣ ਸੋਈ ਹੈ, 5 ਕੁ ਵਜੇ ਸੋ ਗਈ ਸੀ ਮੋਕਸ਼ੀ। ਸਾਰਾ ਦਿਨ ਤਾਂ ਸੋਈ ਨਹੀਂ, ਵੀ ਦੁਪਹਿਰ ਨੂੰ ਸੋ ਜਾ ਤੂੰ ਝੱਟ ਝੱਟ, ਮੈਂ ਵੀ ਆਰਾਮ ਕਰ ਲਾਂ, ਬਟ ਉਹ 5 ਕੁ ਵਜੇ ਸੋਈ ਆ। ਹੁਣ ਦੇਖੋ ਕਦੋਂ ਉੱਠਦੀ ਹੈਗੀ। ਅਤੇ ਅੱਜ ਦਾ ਦਿਨ ਬਹੁਤ ਵਧੀਆ ਸੀਗਾ ਅਤੇ ਮੈਨੂੰ ਮਜ਼ਾ ਆਇਆ ਆਪਣੇ ਘਰ ਦੇ ਵਿੱਚ ਆ ਕੇ, ਕਿਉਂਕਿ ਆਪਦੇ ਘਰ ਦੇ ਵਿੱਚ ਮੈਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਹੈ ਕਿੱਥੇ ਕੀ ਕਿਵੇਂ, ਤਾਂ ਫਿਰ ਮੈਂ ਉਸ ਹਿਸਾਬ ਨਾਲ ਕਰ ਲਿਆ। ਵੈਸੇ ਨਾ ਮੇਰੇ ਮੰਮੀ ਦੇ ਘਰ ਮੈਂ ਐਵੇਂ ਹੁੰਦਾ ਸੀਗਾ, ਕਿਉਂਕਿ ਮੇਰੇ ਮੰਮੀ ਪਾਪਾ ਤਾਂ ਚੱਲ ਜਾਂਦੇ ਸੀਗੇ ਦੁਕਾਨ 'ਤੇ, ਤਾਂ ਫਿਰ ਉਹਨਾਂ ਨੇ ਆਉਣਾ ਹੁੰਦਾ ਸੀ 5:30 ਵਜੇ, ਕਿਉਂਕਿ ਮੇਰੇ ਪਾਪਾ ਨਾ ਰਾਤ ਦੀ ਡਿਊਟੀ ਜਾਂਦੇ ਹੈਗੇ ਸੈਲਰ ਦੇ ਵਿੱਚ, ਨਾਈਟ ਡਿਊਟੀ ਦਿੰਦੇ ਨੇਗੇ। ਅਤੇ ਫਿਰ ਉਹ 6 ਕੁ ਵਜੇ ਜਾਂਦੇ ਆ, 6, 6:30 ਵਜੇ, ਤਾਂ ਫਿਰ ਉਹ ਆਉਂਦੇ ਨੇ ਜਲਦੀ, 5:30 ਆ ਜਾਂਦੇ ਸੀ। ਅਤੇ ਮੈਂ ਰੋਜ਼ ਉਹਨਾਂ ਦੇ ਆਉਣ ਦਾ ਵੇਟ ਕਰਦੀ ਹੁੰਦੀ ਸੀ ਕਿ ਹੁਣ ਇੰਨਾ ਟਾਈਮ ਹੋ ਰਿਹਾ, ਹੁਣ ਮੇਰੇ ਮੰਮੀ ਪਾਪਾ ਆਉਣਗੇ। ਤਾਂ ਫਿਰ ਮੈਨੂੰ ਇਹ ਹੁੰਦਾ ਸੀ ਉਹ ਗਰਮੀ ਦੇ ਵਿੱਚ ਆਉਣਗੇ, ਫਿਰ ਮੈਂ ਉਹਨਾਂ ਲਈ ਨਿੰਬੂ ਪਾਣੀ ਵੀ ਬਣਾ ਕੇ ਰੱਖਦੀ ਸੀਗੀ। ਅਤੇ ਹੁਣ ਜੋ ਮੈਂ ਵੀਡੀਓ ਬਣਾਈਆਂ ਨੇ, ਜੋ ਮੈਂ ਉੱਥੇ ਸ਼ੂਟ ਕੀਤਾ, ਉਹ ਸਾਰੀਆਂ ਮੇਰੇ YouTube ਦੇ ਵਿੱਚ ਪਈਆਂ ਨੇ। ਮੈਂ ਜਦੋਂ ਮਰਜ਼ੀ ਖੋਲ੍ਹ ਕੇ ਉਹਨਾਂ ਨੂੰ ਦੇਖ ਸਕਦੀ ਹਾਂ, ਕਿਉਂਕਿ ਮੇਰੇ ਪੇਕੇ ਘਰ ਦੇ ਵਿੱਚ ਮੇਰੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਦੋਂ ਮੈਂ ਉੱਥੇ ਜਾਂਦੀ ਹਾਂ, ਉਸ ਘਰ ਦੇ ਵਿੱਚ ਮੇਰੇ ਬਚਪਨ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਮੈਨੇ ਉੱਥੇ ਸਮਾਂ ਬਿਤਾਇਆ, ਮੈਨੂੰ ਬਹੁਤ ਯਾਦ ਆਉਂਦਾ ਉਹ ਸਮਾਂ, ਕਿਉਂਕਿ ਜਿਹੜਾ ਸਮਾਂ ਇੱਕ ਵਾਰ ਲੰਘ ਜਾਂਦਾ ਨਾ, ਉਹ ਕਦੇ ਵੀ ਵਾਪਸ ਨਹੀਂ ਆਉਂਦਾ ਗਾ। ਪਰ ਬਟ ਮੈਨੂੰ ਮੇਰਾ ਬਚਪਨ ਹਮੇਸ਼ਾ ਯਾਦ ਆਉਂਦਾ ਅਤੇ ਯਾਦ ਆਉਂਦਾ ਰਹੂਗਾ, ਕਿਉਂਕਿ ਮੇਰੇ ਮਾਂ ਪਿਓ ਮੇਰੇ ਲਈ ਸਭ ਕੁਛ ਨੇ। ਉਹਨਾਂ ਨੇ ਮੈਨੂੰ ਐਡਾ ਵੱਡਾ ਕੀਤਾ, ਪਾਲਿਆ। ਕਿਉਂਕਿ ਮੈਨੂੰ ਹੁਣ ਇਸ ਚੀਜ਼ ਦਾ ਅਹਿਸਾਸ ਤਾਂ ਹੁੰਦਾ ਕਿਉਂਕਿ ਮੇਰੀ ਵੀ ਇੱਕ ਬੱਚੀ ਆ, ਹੈ ਨਾ, ਮੈਂ ਵੀ ਉਹਨੂੰ ਪਾਲ ਰਹੀ ਹਾਂ। ਤਾਂ ਫਿਰ ਮੈਨੂੰ ਉਦੋਂ ਇਸ ਚੀਜ਼ ਦਾ ਅਹਿਸਾਸ ਹੈ ਕਿ ਹੁਣ ਮੇਰੇ ਮਾਂ ਪਿਓ ਨੇ ਮੈਨੂੰ ਐਡਾ ਕਰਿਆ ਅਤੇ ਇੰਨਾ ਵੱਡਾ ਕਰਕੇ ਵੀ ਉਹਨਾਂ ਨੇ ਮੈਨੂੰ ਵਿਦਾ ਕੀਤਾ, ਹੈ ਨਾ। ਕਿੰਨਾ ਵੱਡਾ ਹੌਸਲਾ ਚਾਹੀਦਾ ਆਪਣੀ ਧੀ ਨੂੰ ਵਿਆਹੁਣ ਵਾਸਤੇ।
ਸੋ ਹਾਂਜੀ ਫਰੈਂਡਸ, ਅੱਜ ਵਾਲਾ ਮੇਰਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਮੈਨੂੰ ਦੱਸਣਾ ਜ਼ਰੂਰ। ਤੇ ਅੱਜ ਮੈਂ ਸਟਾਰਟਿੰਗ ਕਰਤੀ ਜਿਵੇਂ ਪਹਿਲਾਂ ਵਾਲੇ ਰੂਟੀਨ ਤੋਂ ਹੀ, ਕਿਉਂਕਿ ਇੰਨੇ ਦਿਨ ਹੋ ਗਏ ਸੀ ਮੈਂ ਆਪਣਾ ਰੂਟੀਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਰਹੀ ਸੀਗੀ ਜ਼ਿਆਦਾ। ਤੇ ਅੱਜ ਫਿਰ ਮੈਂ ਆਪਣੇ ਘਰ ਆਈ ਹਾਂ, ਜੋ ਕੁਛ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਮੇਰੀ ਵੀਡੀਓ ਕਿੱਦਾਂ ਲੱਗੀ ਹੈ ਮੈਨੂੰ ਦੱਸਣਾ ਜ਼ਰੂਰ, ਤੇ ਹੁਣ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਤੇ ਮੇਰੇ ਚੈਨਲ ਦੇ ਜਿਹੜਾ ਪਹਿਲੀ ਵਾਰ ਆਇਆ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਤੇ ਹੁਣ ਮੈਂ ਮਿਲੂੰਗੀ ਤੁਹਾਨੂੰ ਨੈਕਸਟ ਨਿਊ ਵੀਡੀਓ ਨਾਲ। ਉਦੋਂ ਤੱਕ ਲਈ ਬਾਏ ਬਾਏ।